sri muktsar sahib ਦੇ ਮੰਡੀ ਬਰੀਵਾਲਾ ਵਿਖੇ ਨਗਰ ਪੰਚਾਇਤ ਦੇ ਸਾਰੇ 11 ਵਾਰਡਾਂ ਦੇ ਲਈ ਅੱਜ VOTING ਹੋ ਰਹੀ ਹੈ। VOTING ਪ੍ਰਕਿਰਿਆ ਸਵੇਰੇ 7 ਵਜੇ ਤੋਂ ਸ਼ੁਰੂ ਹੋ ਕੇ ਸ਼ਾਮ 4 ਵਜੇ ਤੱਕ ਜਾਰੀ ਰਹੇਗੀ। ਕੁੱਲ 38 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਆਮ ਆਦਮੀ ਪਾਰਟੀ, ਕਾਂਗਰਸ ਅਤੇ ਅਕਾਲੀ ਦਲ ਦੇ ਵਿਚਾਲੇ ਸਖਤ ਮੁਕਾਬਲਾ ਦੇਖਣ ਨੂੰ ਮਿਲ ਸਕਦਾ ਹੈ। ਉੱਥੇ ਹੀ ਭਾਜਪਾ ਅਤੇ ਆਜ਼ਾਦ ਉਮੀਦਵਾਰ ਵੀ ਤਿੰਨਾਂ ਪਾਰਟੀਆਂ ਦੇ ਲਈ ਚੁਣੌਤੀ ਪੈਦਾ ਕਰ ਸਕਦੇ ਨੇ।
ਬੇਨਤੀ ਇਹ ਆ ਵੀ ਸਾਡੇ ਜਿਹੜਾ ਨਾ ਜੀ ਇੱਥੇ 11 ਵਾਰਡ ਆ, ਟੋਟਲ 11 ਵਾਰਡ 'ਚ ਜਿਹੜਾ ਇਲੈਕਸ਼ਨ ਹੋ ਰਿਹਾ, ਜਿਹਦੇ ਵਿੱਚੋਂ ਜਿਹੜਾ ਸਾਡਾ ਗਰੁੱਪ ਆ ਮਰਾੜ ਗਰੁੱਪ ਆ ਔਰ ਅਕਾਲੀ ਦਲ ਦਾ ਸਾਡਾ ਇੱਕ ਜੁਆਇੰਟ ਵੈਂਚਰ ਆ ਹੋਇਆ ਹੋਇਆ, ਅਸੀਂ ਆਪਸ ਵਿੱਚ ਰਲ ਕੇ ਲੜ ਰਹੇ ਹਾਂ। 6 ਵਾਰਡਾਂ ਦੇ ਵਿੱਚ ਮੇਰੇ ਇੱਕ ਉਮੀਦਵਾਰ ਥੱਲੇ ਨੇ ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਆ, ਬਾਕੀ ਜਿਹੜੇ ਵਾਰਡ ਆ ਉਹਨਾਂ ਦੇ ਵਿੱਚ ਅਕਾਲੀ ਦਲ ਦਾ ਉਮੀਦਵਾਰ ਨੇ। ਅਸੀਂ ਜਿਹੜਾ ਰਲ ਕੇ ਜਿਹੜਾ ਇਲੈਕਸ਼ਨ ਜਿਹੜਾ ਲੜ ਰਹੇ ਹਾਂ। ਵੇਖੋ, ਜਿਹੜੀ ਸਰਕਾਰ ਹੁੰਦੀ ਹੈ, ਦੀ ਸਰਕਾਰ ਦੇ ਉਮੀਦਵਾਰ ਜ਼ਿਆਦਾ ਖੜਦੇ ਆ। ਕਾਂਗਰਸ ਪਾਰਟੀ ਦਾ ਥੋੜ੍ਹਾ ਜਿਹਾ ਇੱਥੇ ਇਹ ਆ ਵੀ ਨਾ ਤਾਂ ਕੋਈ ਇੱਥੇ ਹਲਕਾ ਇੰਚਾਰਜ ਆ, ਨਾ ਉੱਥੇ ਵਾਰਸ ਆ, ਇਸ ਕਰਕੇ ਉਹਨਾਂ ਦੇ ਉਮੀਦਵਾਰ ਤਾਂ ਨਹੀਂ ਖੜੇ ਜਿੰਨਾ ਚਿਰ ਕੋਈ ਉੱਥੇ ਬੈਕ ਤੇ ਨਾ ਬੰਦਾ ਹੋਵੇ। ਅਕਾਲੀ ਦਲ ਦੇ ਵੀ ਥੋੜ੍ਹੇ ਜਿਹੇ ਇਸ ਕਰਕੇ ਜੋ ਸਰਕਾਰ ਨਾ ਹੋਵੇ ਤੇ ਕੈਂਡੀਡੇਟ ਖੜਦੇ ਆ। ਸਾਡੀ ਇਹ ਆਪਣੀ ਮੰਡੀ ਆ, ਮੇਰਾ ਨਾਲ 1.5 ਕਿਲੋਮੀਟਰ ਤੇ ਪਿੰਡ ਆ, ਸਾਡੀ ਇਹ ਭਰੱਪੀ ਆ, ਇੱਕ ਭਾਈਚਾਰਾ ਹੈ ਇਸ ਮੰਡੀ ਦਾ ਸਾਡੇ ਪਰਿਵਾਰ ਦੇ ਨਾਲ। ਮੁੱਢ ਤੋਂ ਲੈ ਕੇ ਮੇਰੇ ਪਿਤਾ ਜੀ ਦੇ 1972 ਤੋਂ ਜਦੋਂ ਦੇ ਉਹਨਾਂ ਨੇ ਰਾਜਨੀਤੀ 'ਚ ਆਏ ਆ, ਇੱਥੇ ਸਾਡੇ ਮੰਡੀ ਦੇ ਵਿੱਚ ਉਹ ਮਾਰਕੀਟ ਕਮੇਟੀ ਦੇ ਚੇਅਰਮੈਨ ਰਹੇ, ਬਹੁਤ ਸਾਰੇ ਅਦਾਰਿਆਂ ਦੇ ਜਦੋਂ ਰਹੇ, ਇਸ ਮੰਡੀ ਨਾਲ ਸਾਡਾ ਇੱਕ ਭਾਈਚਾਰਕ ਸਾਂਝ ਰਹੀ ਆ। ਹਮੇਸ਼ਾ ਹੀ ਅਸੀਂ ਜਿਹੜਾ ਪ੍ਰਧਾਨ ਆ, ਜਿੰਨੇ ਵਾਰੀ ਵੀ ਇੱਥੇ ਨਗਰ ਕੌਂਸਲ ਬਣੀ ਆ ਜਾਂ ਪਹਿਲਾਂ ਪੰਚਾਇਤ ਸੀ ਜਾਂ ਸਰਪੰਚ ਸਾਹਿਬ ਬੂੜ ਚੰਦ ਜੀ ਰਹੇ ਨੇ, ਉਹ ਵੀ ਸਾਡੇ ਗਰੁੱਪ ਨਾਲ ਸੰਬੰਧਿਤ ਸੀ ਔਰ ਬਹੁਤੀ ਵਾਰ ਜਿਹੜਾ ਪ੍ਰਧਾਨ ਆ ਉਹ ਵੀ ਸਾਡੇ ਗਰੁੱਪ ਨਾਲ ਸੰਬੰਧਿਤ ਰਿਹਾ। ਨਹੀਂ, ਮੈਂ ਤਾਂ ਇਹੀ ਅਪੀਲ ਕਰਦਾ ਵੀ ਇਹ ਇੱਕ ਭਾਈਚਾਰਕ ਆਪਣੀ ਸਾਂਝ ਆ, ਆਪਾਂ ਬਿਨਾਂ ਕਿਸੇ ਲੜਾਈ ਝਗੜੇ ਤੋਂ ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਔਰ ਸਾਂਝ ਬਣਾ ਕੇ ਰੱਖਣੀ ਆ, ਪੂਰੀ ਸ਼ਾਂਤੀ ਅਮਨ ਨਾਲ ਆਪਾਂ ਵੋਟਾਂ ਪਾਉਣੀਆਂ। ਇਲੈਕਸ਼ਨ ਤਾਂ ਆਉਂਦਾ ਜਾਂਦਾ ਰਹਿੰਦਾ, ਆਪਣੀ ਜਿਹੜੀ ਭਾਈਚਾਰਕ ਸਾਂਝ ਆ ਉਹ ਕਾਇਮ ਰਹੇ।
ਮੈਂ ਕੇਵਲ ਕ੍ਰਿਸ਼ਨ ਗੋਇਲ, ਆਮ ਆਦਮੀ ਪਾਰਟੀ ਵੱਲੋਂ 10 ਨੰਬਰ ਵਾਰਡ ਵਿੱਚ ਕੈਂਡੀਡੇਟ ਹਾਂ। ਜਿਹੜਾ ਇਲੈਕਸ਼ਨ ਆ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ, ਸੁਚੱਜਾ ਢੰਗ ਨਾਲ, ਭਾਈਚਾਰਕ ਸਾਂਝ ਆ ਸਾਡੀ ਤੇ ਇਹਨੂੰ ਬਣਾਈ ਰੱਖਣ ਦੀ ਅਸੀਂ ਕੋਸ਼ਿਸ਼ ਕਰਾਂਗੇ।
ਮੇਰੇ ਨਾਲ ਹੀ ਵਿਰੋਧੀ ਉਮੀਦਵਾਰ ਆਮ ਪਾਰਟੀ ਤੋਂ ਨੇ, ਜਿਨ੍ਹਾਂ ਨਾਲ ਸਾਡਾ ਆਪਸ ਵਿੱਚ ਭਾਈਚਾਰਾ ਹੈ। ਇਹ ਵੋਟ ਹੈ ਜਿਹੜੀ ਕੋਈ ਸੱਤਾਧਾਰੀ ਪਾਰਟੀ ਦੀ ਵੋਟ ਨਹੀਂ ਹੈ। ਇਹ ਵੋਟ ਸਾਡੀ ਇਲੈਕਸ਼ਨ ਹੈ, ਜਿਹੜਾ ਸਾਡਾ ਭਾਈਚਾਰੇ ਦਾ ਇਲੈਕਸ਼ਨ ਹੈ, ਜਿਸ ਦੇ ਵਿੱਚ ਜੋ ਵੀ ਸਰਕਾਰਾਂ ਨੇ ਕੰਮ ਕੀਤਾ ਹੈ ਉਹ ਸਾਰਿਆਂ ਨੂੰ ਪਤਾ ਹੈ। ਪਰ ਆਹ ਜਿਹੜੀ ਵੋਟ ਹੈ ਇਹ ਸਾਡੇ ਭਾਈਚਾਰਕ ਵੋਟ ਹੈ। ਇਸ ਵੋਟ ਦੇ ਵਿੱਚ, ਇਸ ਇਲੈਕਸ਼ਨ ਦੇ ਵਿੱਚ ਸਾਡਾ ਕੋਈ ਕਿਸੇ ਨਾਲ ਧੱਕਾ ਨਹੀਂ।
ਅੱਜ ਸਾਰੇ ਬੂਥਸ ਦੀ ਮੈਂ ਚੈਕਿੰਗ ਕੀਤੀ ਹੈਗੀ ਹੈ ਕਿ ਬੜੇ ਹੀ ਵਧੀਆ ਸ਼ਾਂਤੀਪੂਰਵਕ ਢੰਗ ਨਾਲ ਸਾਰਾ ਕੰਮ ਚੱਲ ਰਿਹਾ ਹੈਗਾ ਨਾ, ਠੀਕ ਚੱਲ ਰਿਹਾ ਹੈਗਾ ਤੇ 50% ਹੁਣ ਤੱਕ VOTING ਹੋ ਚੁੱਕੀ ਹੈ।